ਜਿਹੜੇ ਗ- ਲੋਕ ਗਾਣਾ ਲਿਖਦੇ ਨੇ, ਕ੍ਰੀਏਟ ਕਰਦੇ ਨੇ ਜਾਂ ਕੰਪੋਜ਼ ਕਰਦੇ ਨੇ, ਕੰਪੋਜ਼ਰ ਨੇ, ਉਹਨਾਂ ਵਾਸਤੇ ਉਹ ਗਾਣੇ ਨਾ ਆਪਣੇ ਬੱਚਿਆਂ ਵਾਂਗੂ ਹੁੰਦੇ ਨੇ। ਕਿਸੇ ਦਾ ਕੋਈ ਬੱਚਾ ਚੋਰੀ ਕਰਕੇ ਆਪਣੇ ਨਾਮ ਤੇ ਕਰਵਾ ਲੇ, ਕਿੱਡਾ ਦੁੱਖ ਹੁੰਦਾ ਹੈ। ਤੇ ਜਿਹਨੇ ਚੋਰੀ ਕੀਤਾ ਹੁੰਦਾ ਉਹਦੇ ਹੱਥ ਪੱਲੇ ਕੁਝ ਨਹੀਂ ਹੁੰਦਾ, ਕਿਉਂਕਿ ਚੋਰ ਜਿਹੜੇ ਹੁੰਦੇ ਉਹਨਾਂ ਕੋਲ ਆਪਣਾ ਕੁਝ ਨਹੀਂ ਹੁੰਦਾ। ਉਹ ਇੱਧਰੋਂ ਚੀਜ਼ ਚੁੱਕ ਲਈ, ਇੱਧਰੋਂ ਚੁੱਕ ਲਈ, ਆਪਣਾ ਨਾਮ ਬਣਾ ਲੈਂਦੇ ਨੇ, ਪਰ ਉਹ ਬਹੁਤੀ ਦੇਰ ਨਹੀਂ ਚੱਲਦੇ ਹੁੰਦੇ। ਸਦੀਵੀ ਉਹੀ ਚੱਲਦੇ ਨੇ ਜਿਨ੍ਹਾਂ ਦੀ ਆਪਣੀ ਚੀਜ਼ ਹੁੰਦੀ ਹੈ। ਜਦੋਂ ਤੁ- ਕਿਸੇ ਦਾ ਵੀ ਕੋਈ ਕੀਤਾ ਹੋਇਆ ਕੰਮ, ਕਿਸੇ ਦੀ ਮਿਹਨਤ ਨੂੰ ਕੋਈ ਆਪਣਾ ਨਾਮ ਦੇ ਦਿੰਦਾ ਹੈ ਤਾਂ ਦੁੱਖ ਹੁੰਦਾ ਹੈ। ਪਤਾ ਨਹੀਂ ਕਿੰਨੀਆਂ ਕੁ ਘਾਲਣਾ ਕਰਕੇ ਇੱਕ ਗਾਣਾ ਰਿਕਾਰਡ ਹੁੰਦਾ, ਜੇ ਲੀਕ ਹੋ ਜਾਵੇ ਜਾਂ ਚੋਰੀ ਕੋਈ ਕਰ ਲਵੇ ਤਾਂ ਤਕਲੀਫ ਤਾਂ ਹੁੰਦੀ ਆ। ਪਰ ਮੈਂ ਉਹਨਾਂ ਬੱਚਿਆਂ ਨੂੰ ਕਹਾਂਗੀ, ਤੁਹਾਡੇ ਅੰਦਰ ਤਾਂ ਅੰਦਰੋਂ ਗਾਣਾ ਨਿਕਲਿਆ, ਤੁਸੀਂ ਹੋਰ ਵੀ ਅਹ, ਗਾਣੇ ਬਹੁਤ ਅੱਛੇ ਅੱਛੇ ਕ੍ਰੀਏਟ ਕਰ ਸਕਦੇ ਹੋ। ਉਦਾਸ ਨਹੀਂ ਹੋਣਾ। ਤੁਹਾਡਾ ਗਾਣਾ ਚੋਰੀ ਕੀਤਾ ਤਾਂ ਤੁਸੀਂ ਆਪਣਾ ਦਮ ਦਿਖਾ ਦਿਓ ਦੁਨੀਆ ਨੂੰ, ਤੇ ਫਿਰ ਜਦੋਂ ਤੁਸੀਂ ਅੱਗੇ ਆਓਗੇ ਫਿਰ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਅਸਲੀ ਤਾਂ ਇਹੀ ਹੱਕਦਾਰ ਸੀ ਗਾਣੇ ਦਾ।
ਜਦੋਂ ਕੋਈ ਵੀ ਸਪੈਸ਼ਲ ਓਕੇਸ਼ਨ ਹੁੰਦਾ ਜਾਂ ਕੋਈ ਖਾਸ ਤਿਉਹਾਰ ਹੁੰਦਾ, ਤੁਸੀਂ ਸਰਦੂਲ ਸਿਕੰਦਰ ਜੀ ਦੀ ਸਮਾਧ ਤੇ ਖਾਸ ਤੌਰ ਤੇ ਜਾਂਦੇ ਹੋ, ਉਹਨਾਂ ਨੂੰ ਯਾਦ ਕਰਦੇ ਹੋ ਤੇ ਹਨਾ ਉੱਥੇ ਹੁਣ ਕੁਝ ਬਣਾ ਵੀ ਰਹੇ ਹੋ ਤੁਸੀਂ ਹਨਾ, ਤੇ ਉਸ ਬਾਰੇ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਉਹਨਾਂ ਦਾ ਜਿਹੜਾ ਸਰੀਰ ਹੈ ਪੰਜਾਂ ਤੱਤਾਂ ਦਾ, ਉਹ ਉੱਥੇ ਆਰਾਮ ਕਰ ਰਿਹਾ ਹੈ। ਰੂਹ ਤਾਂ ਮੇਰੇ ਨਾਲ ਹੈ ਉਹਨਾਂ ਦੀ। ਤੇ ਜਦੋਂ ਜਦੋਂ ਮੈਂ ਉੱਥੇ ਜਾਂਦੀ ਹਾਂ ਮੈਨੂੰ ਸਕੂਨ ਮਿਲਦਾ ਹੈ। ਉੱਥੇ ਜਾ ਕੇ ਉਹਨਾਂ ਲਈ ਫਾਤਿਹਾ ਪੜ੍ਹਦੀ ਹਾਂ, ਉਹਨਾਂ ਲਈ ਦੁਆ ਕਰਦੀ ਹਾਂ, ਉਹਨਾਂ ਦੇ ਸਕੂਨ ਦੀ ਦੁਆ ਕਰਦੀ ਹਾਂ, ਉਹਨਾਂ ਦੀ ਬਖਸ਼ਿਸ਼ ਦੀ, ਬਖਸ਼ੀ ਹੋਈ ਰੂਹ ਹੈ ਤਾਂ ਰੱਬ ਦੀ। ਤੇ ਉੱਥੇ ਹੁਣ ਉੱਥੇ ਕੰਮ ਚੱਲ ਰਿਹਾ, ਸੰਗਮਰ, ਵਾਈਟ ਸੰਗਮਰਮਰ ਦਾ ਉੱਥੇ ਕੰਮ ਕਰਵਾਇਆ, ਹੁਣ ਚਾਰ ਦੀਵਾਰੀ ਵੀ ਚੱਲ ਰਹੀ ਆ। ਬਸ ਜਿਹਦੇ ਜਿੱਦਾਂ ਪਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਦਿੰਦੇ ਰਹਿਣਗੇ, ਆਪਾਂ ਉਹਨਾਂ ਨੂੰ ਆਪਣੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਉੱਥੇ ਸਾਰਾ ਕੁਝ ਕਰਦੇ ਰਵਾਂਗੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੁੰਡਾ ਰੌਕਸਟਾਰ ਦੇ ਪ੍ਰੀਮੀਅਰ ਤੇ ਪਹੁੰਚਿਆ ਤੇ amar noorie ਮੈਮ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ,
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ ਜੀ।
ਕੀ ਹਾਲ ਚਾਲ?
ਵਧੀਆ ਵਧੀਆ ਬਹੁਤ। ਹੁਣ ਤਾਂ ਬਹੁਤ ਸੋਹਣਾ ਹੋ ਗਿਆ, ਮੁੰਡਾ ਰੌਕਸਟਾਰ ਦੇਖ ਕੇ ਆਈਆਂ ਨਾ।
ਤੇ ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ, ਕੀ ਰਾਜ਼ ਹੈ ਇਸ ਖੂਬਸੂਰਤੀ ਦੇ ਪਿੱਛੇ?
ਆ ਬਸ ਇਹੀ ਹੈ ਕਿ ਲੋਕਾਂ ਦੀਆਂ ਦੁਆਵਾਂ, ਪਿਆਰ, ਬਾਕੀ ਤੁਹਾਡੇ ਅੰਦਰ ਜਦੋਂ ਖੇੜਾ ਹੋਵੇ ਨਾ, ਫਿਰ ਉਹ ਖੇੜਾ ਤੁਹਾਡੇ ਚਿਹਰੇ ਤੇ ਵੀ ਆਉਂਦਾ ਹੈ। ਅੰਦਰ ਪੋਜ਼ੀਟਿਵਿਟੀ ਹੋਵੇ ਤੇ ਉਹ ਵਧੀਆ ਰਹਿੰਦਾ ਹੈ, ਸਾਫ਼ ਸਾਫ਼ ਰਹਿੰਦਾ, ਇੱਕੋ ਜਿਹਾ ਚਿਹਰੇ, ਅੰਦਰ ਵੀ ਚਿਹਰਾ ਉਹੀ ਹੋਵੇ, ਬਾਹਰ ਵੀ ਉਹੀ ਹੋਵੇ, ਸੌਖਾ ਸੌਖਾ ਰਹਿੰਦਾ ਬੰਦਾ।
ਬਾਹਰ ਵੀ ਹੋਵੇ ਤੇ ਉਹ ਸਾਫ਼ ਜ਼ਾਹਿਰ ਹੁੰਦਾ ਹੈ। ਜੀ, ਫਿਲਮ ਦੀ ਗੱਲ ਕਰਦੇ ਹਾਂ, ਮੁੰਡਾ ਰੌਕਸਟਾਰ ਘਰ ਦੀ ਫਿਲਮ ਹੈ ਤੁਹਾਡੇ ਤਾਂ, ਤੇ ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤਾਂ ਹੰਸਰਾਜ ਜੀ ਦਾ ਗਾਣਾ ਹੈ, ਬਾਰਾਂ ਸਾਲਾਂ ਬਾਅਦ ਕਿਸੇ ਫਿਲਮ 'ਚ ਗਾਇਆ ਉਹਨਾਂ ਨੇ
ਬਿਲਕੁਲ ਬਿਲਕੁਲ, ਉਹੀ ਆਵਾਜ਼, ਉਹੀ ਰੂਹਾਨੀਅਤ, ਆਵਾਜ਼ ਵਿੱਚ ਮਿਠਾਸ, ਸੁਰੀਲਾਪਣ, ਬਹੁਤ ਵਧੀਆ ਲੱਗਿਆ। ਔਰ ਭਾਜੀ ਦਾ ਇੰਨੇ ਸਾਲਾਂ ਬਾਅਦ ਪੰਜਾਬੀ ਫਿਲਮ ਦੇ ਵਿੱਚ ਆਇਆ ਗਾਣਾ, ਤੇ ਮੇਰੇ ਖਿਆਲ ਇੰਡਸਟਰੀ ਵਾਸਤੇ ਬਹੁਤ ਵੱਡੀ ਗੱਲ ਹੈ ਤੇ ਖੁਸ਼ ਆਮਦੀਦ ਹੈ ਇਹ ਇੰਡਸਟਰੀ ਵਾਸਤੇ ਵੀ। ਉਹਨਾਂ ਨੇ ਉਹਨਾਂ ਦੀ ਇੰਡਸਟਰੀ ਦੇ ਵਿੱਚ ਅੱਜ ਦੇ ਯੁੱਗ ਦੇ ਬੱਚਿਆਂ ਦੇ ਵਿੱਚ ਆ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਹੰਸ ਜੀ ਨੇ।
ਤੇ ਸਾਰਿਆਂ ਨੇ ਉਹਨਾਂ ਦੇ ਗਾਣੇ ਤੇ ਡਾਂਸ ਹੋ ਰਿਹਾ ਸੀ, ਦੇਖਿਆ ਥੀਏਟਰ ਦੇ ਅੰਦਰ?
ਬਹੁਤ, ਅਸੀਂ ਤਾਂ ਬਹੁਤ ਕੂਕਾਂ ਮਾਰੀਆਂ ਔਰ ਤਾੜੀਆਂ ਮਾਰੀਆਂ, ਬਹੁਤ ਬਹੁਤ ਮਜ਼ਾ ਆਇਆ। ਔਰ ਜਿਹੜਾ ਯੁਵਰਾਜ ਹੋਰਾਂ ਨੇ ਗਾਇਆ, ਜਿੰਨੇ ਵੀ ਗਾਣੇ ਗਾਏ ਨੇ ਯੁਵਰਾਜ ਜੀ ਨੇ, ਬਹੁਤ ਸੋਹਣੇ ਗਾਏ, ਬਹੁਤ ਮਿੱਠਾ। ਮੇਰਾ ਤਾਂ ਫੇਵਰੇਟ ਆ ਯੁਵਰਾਜ ਨਾ, ਬਹੁਤ ਮਿੱਠਾ ਗਾਉਂਦਾ, ਭਾਜੀ ਵਾਂਗੂ ਉਹਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਆ।
ਜੀ।
ਜਿਹੜੀ ਸਾਡੀ ਕੁੜੀ ਆ ਇਹਦੇ ਵਿੱਚ ਹੀਰੋਇਨ, ਉਹਦੀ ਪਹਿਲੀ ਫਿਲਮ ਆ, ਉਹਨੇ ਵੀ ਬਹੁਤ ਅੱਛਾ ਕੰਮ ਕੀਤਾ, ਬੜੀ ਵਧੀਆ ਲੱਗ ਰਹੀ ਸੀ, ਪੂਰੀ ਲੱਗਦੀ ਸੀ ਪੰਜਾਬ ਦੀ ਜੱਟੀ ਲੱਗਦੀ ਸੀਗੀ ਤੇ ਬਹੁਤ ਸੋਹਣਾ ਕੰਮ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ।
ਹਾਂ। ਜੀ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹ ਥੱਲੇ ਸੀ ਜਾਂ ਉੱਤੇ ਸੀ, ਸਭ ਨੇ ਬਰਾਬਰ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ ਸਾਰਿਆਂ।
ਜੀ, ਤੁਸੀਂ ਤਾਂ ਇਸ ਫਿਲਮ ਦੇ ਕਨਸੈਪਟ ਨੂੰ ਨਾ ਜ਼ਿਆਦਾ ਡੂੰਘਾਈ ਦੇ ਨਾਲ ਸਮਝ ਸਕਦੇ ਹੋ, ਕਿਉਂਕਿ ਤੁਹਾਡਾ ਵੀ ਮਿਊਜ਼ੀਕਲੀ ਫੈਮਿਲੀ ਦੇ ਨਾਲ ਕਨੈਕਸ਼ਨ ਰਿਹਾ, ਤੁਸੀਂ ਆਪ ਇਸ ਲਾਈਨ ਦੇ ਵਿੱਚ ਹੈਗੇ ਹੋ, ਤੇ ਉਹ ਜਿਹੜਾ ਦੁੱਖ ਹੁੰਦਾ ਹੈ ਗਾਣਾ ਚੋਰੀ ਹੋਣ ਦਾ ਜਾਂ ਫਿਰ ਤੁਹਾਡਾ ਨਾਮ ਦਾ ਕੋਈ ਮਿਸਯੂਜ਼ ਕਰਦਾ, ਉਹ ਤੁਹਾ- ਤੁਸੀਂ ਜ਼ਿਆਦਾ ਕਰੀਬੀ ਸਮਝ ਸਕਦੇ ਹੋ, ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਿਸੇ ਨੇ ਆਪਣੇ ਅੰਦਰੋਂ ਕ੍ਰੀਏਟ ਕੀਤਾ ਗਾਣਾ। ਗਾਣੇ ਜਿਵੇਂ ਆਪਣੇ ਬੱਚੇ ਹੁੰਦੇ ਆ ਨਾ, ਤੁਸੀਂ ਬੱਚੇ ਨੂੰ ਜਨਮ ਦਿੰਦੇ ਹੋ, ਬੱਚੇ ਨੂੰ ਪਾਲਦੇ ਹੋ, ਜਿਹੜੇ ਲੋਕ ਗਾਣਾ ਲਿਖਦੇ ਨੇ, ਕ੍ਰੀਏਟ ਕਰਦੇ ਨੇ ਜਾਂ ਕੰਪੋਜ਼ ਕਰਦੇ ਨੇ, ਕੰਪੋਜ਼ਰ ਨੇ, ਉਹਨਾਂ ਵਾਸਤੇ ਉਹ ਗਾਣੇ ਨਾ ਆਪਣੇ ਬੱਚਿਆਂ ਵਾਂਗੂ ਹੁੰਦੇ ਨੇ। ਕਿਸੇ ਦਾ ਕੋਈ ਬੱਚਾ ਚੋਰੀ ਕਰਕੇ ਆਪਣੇ ਨਾਮ ਤੇ ਕਰਵਾ ਲੇ, ਕਿੱਡਾ ਦੁੱਖ ਹੁੰਦਾ।
ਦੁੱਖ ਲੱਗੇਗਾ ਜੀ।
ਸੋ ਜਦੋਂ ਕਿਸੇ ਦਾ ਵੀ ਕੋਈ ਕੀਤਾ ਹੋਇਆ ਕੰਮ, ਕਿਸੇ ਦੀ ਮਿਹਨਤ ਨੂੰ ਕੋਈ ਆਪਣਾ ਨਾਮ ਦੇ ਦਿੰਦਾ ਹੈ ਤਾਂ ਦੁੱਖ ਹੁੰਦਾ ਹੈ।
ਬਿਲਕੁਲ।
ਪਰ ਜਿਹੜੇ ਕ੍ਰੀਏਟਿਵ ਬੰਦੇ ਹੁੰਦੇ ਨੇ, ਉਹ ਆਪੇ ਰਾਹ ਬਣਾ ਲੈਂਦੇ ਨੇ, ਆ ਜਾਂਦੇ ਨੇ ਅੱਗੇ, ਉਹ ਆਪਣਾ ਨਾਮ ਪੈਦਾ ਕਰ ਲੈਂਦੇ ਨੇ।
ਹਾਂ। ਜੀ, ਆਪਣੇ ਇੰਡਸਟਰੀ 'ਚ ਵੀ ਬਹੁਤ ਸਾਰੇ ਨਾ ਸਿੰਗਰਸ ਦੇ ਗਾਣੇ ਚੋਰੀ ਹੁੰਦੇ ਆ, ਤੁਸੀਂ ਉਹਨਾਂ ਨੂੰ ਜਾਣਦੇ ਵੀ ਹੋਵੋਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮਤਲਬ ਨਿਰਾਸ਼ ਹੋ ਜਾਂਦੇ, ਹਾਰ ਜਾਂਦੇ ਕਿ ਮੇਰਾ ਇੰਨਾ ਸੋਹਣਾ ਗਾਣਾ ਮੈਂ ਲਿਖਿਆ ਸੀਗਾ, ਉਹ ਚੋਰੀ ਹੋ ਗਿਆ, ਜਾਂ ਗਾਣੇ ਲੀਕ ਹੋਣ ਦਾ ਬੜਾ ਰਿਵਾਜ਼ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੱਚੇ ਉਦਾਸ ਹੋ ਜਾਂਦੇ ਨੇ ਬਹੁਤ ਜ਼ਿਆਦਾ, ਕਿਉਂਕਿ ਇੱਕ ਚੀਜ਼ ਤੇ ਬਹੁਤ ਮਿਹਨਤ ਲੱਗੀ ਹੁੰਦੀ ਆ, ਗਾਣਾ ਲਿਖਿਆ, ਉਹਨੂੰ ਕੰਪੋਜ਼ ਕੀਤਾ, ਗਾਇਆ, ਤੇ ਪਤਾ ਨਹੀਂ ਕਿੰਨੀਆਂ ਕੁ ਘਾਲਣਾ ਕਰਕੇ ਇੱਕ ਗਾਣਾ ਰਿਕਾਰਡ ਹੁੰਦਾ। ਜੇ ਲੀਕ ਹੋ ਜਾਵੇ ਜਾਂ ਚੋਰੀ ਕੋਈ ਕਰ ਲਵੇ ਤਾਂ ਤਕਲੀਫ ਤਾਂ ਹੁੰਦੀ ਆ। ਪਰ ਮੈਂ ਉਹਨਾਂ ਬੱਚਿਆਂ ਨੂੰ ਕਹਾਂਗੀ, ਤੁਹਾਡੇ ਅੰਦਰ ਤਾਂ ਅੰਦਰੋਂ ਗਾਣਾ ਨਿਕਲਿਆ, ਤੁਸੀਂ ਹੋਰ ਵੀ ਗਾਣੇ ਬਹੁਤ ਅੱਛੇ ਅੱਛੇ ਕ੍ਰੀਏਟ ਕਰ ਸਕਦੇ ਹੋ, ਉਦਾਸ ਨਹੀਂ ਹੋਣਾ। ਤੁਹਾਡਾ ਗਾਣਾ ਚੋਰੀ ਕੀਤਾ ਤਾਂ ਤੁਸੀਂ ਆਪਣਾ ਦਮ ਦਿਖਾ ਦਿਓ ਦੁਨੀਆ ਨੂੰ, ਤੇ ਫਿਰ ਜਦੋਂ ਤੁਸੀਂ ਅੱਗੇ ਆਓਗੇ ਫਿਰ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਅਸਲੀ ਤਾਂ ਇਹੀ ਹੱਕਦਾਰ ਸੀ ਗਾਣੇ ਦਾ। ਫਿਰ ਲੋਕਾਂ ਨੂੰ ਵੀ ਪਤਾ ਲੱਗ ਲੱਗ ਜਾਂਦਾ ਕਿ ਇਹਨਾਂ ਦਾ ਆਹ ਗਾਣਾ ਚੋਰੀ ਹੋਇਆ ਸੀ।
ਬਿਲਕੁਲ ਬਿਲਕੁਲ। ਜੀ।
ਤੇ ਜਿਹਨੇ ਚੋਰੀ ਕੀਤਾ ਹੁੰਦਾ ਉਹਦੇ ਹੱਥ ਪੱਲੇ ਕੁਛ ਨਹੀਂ ਹੁੰਦਾ, ਕਿਉਂਕਿ ਚੋਰ ਜਿਹੜੇ ਹੁੰਦੇ ਉਹਨਾਂ ਕੋਲ ਆਪਣਾ ਕੁਛ ਨਹੀਂ ਹੁੰਦਾ, ਉਹ ਇੱਧਰੋਂ ਚੀਜ਼ ਚੁੱਕ ਲਈ, ਇੱਧਰੋਂ ਚੁੱਕ ਲਈ, ਆਪਣਾ ਨਾਮ ਬਣਾ ਲੈਂਦੇ ਨੇ, ਪਰ ਉਹ ਬਹੁਤੀ ਦੇਰ ਨਹੀਂ ਚੱਲਦੇ ਹੁੰਦੇ।
ਨਹੀਂ ਚੱਲਦੇ।
ਸਦੀਵੀ ਉਹੀ ਚੱਲਦੇ ਨੇ ਜਿਨ੍ਹਾਂ ਦੀ ਆਪਣੀ ਚੀਜ਼ ਹੁੰਦੀ ਆ।
ਜੀ, ਤੁਹਾਡੇ ਲਈ ਹਨਾ ਬਹੁਤ ਖਾਸ ਗੱਲ ਇਹ ਹੈ ਕਿ ਪੰਦਰਾਂ ਤਰੀਕ ਨੂੰ ਤੁਹਾਡੇ ਬੇਟੇ ਦਾ ਡੈਬਿਊ ਟਰੈਕ ਆ ਰਿਹਾ ਸਰਦੂਲ ਸਿਕੰਦਰ ਜੀ ਦੇ ਜਨਮ ਦਿਨ ਦੇ ਮੌਕੇ ਤੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮਤਲਬ ਉਹਨਾਂ ਨੇ ਕਿੰਨਾ ਸਪੈਸ਼ਲ ਦਿਨ ਚੁਣਿਆ ਆਪਣਾ ਡੈਬਿਊ ਟਰੈਕ।
ਬਿਲਕੁਲ ਬਿਲਕੁਲ, ਮੈਂ ਕਿਹਾ ਮੇਰੇ ਭਤੀਜਾ ਮੇਰਾ ਯੁਵਰਾਜ, ਉਹਦੀ ਫਿਲਮ ਆਈ ਆ ਤੇ ਇੰਨਾ ਚਾਅ ਚੜਿਆ। ਜਦੋਂ ਬੱਚੇ ਕੰਮ ਕਰਦੇ ਨੇ ਤੁਹਾਨੂੰ ਜ਼ਿਆਦਾ ਚਾਅ ਹੁੰਦਾ ਆਪਣੇ ਕੰਮ ਨਾਲੋਂ। ਅੱਜ ਯੁਵਰਾਜ ਦੀ ਫਿਲਮ ਰਿਲੀਜ਼, ਉਹਦੇ ਇੰਨੇ ਸੋਹਣੇ ਗਾਣੇ ਆ, ਮਿਊਜ਼ਿਕ ਆ ਜੈਦੇਵ ਜੀ ਦਾ, ਔਰ ਪੰਦਰਾਂ ਨੂੰ ਸਾਰੰਗ ਦਾ ਗਾਣਾ ਰਿਲੀਜ਼ ਹੋ ਰਿਹਾ ਹੈ ਹੰਬਲ ਕੰਪਨੀ ਵੱਲੋਂ, ਬੀ ਪ੍ਰੈਕ ਦਾ ਮਿਊਜ਼ਿਕ ਆ ਤੇ ਜਾਨੀ ਦਾ ਗਾਣਾ ਲਿਖਿਆ ਹੋਇਆ ਹੈ, ਬਲਜੀਤ ਦਿਓ ਜੀ ਨੇ ਉਹਨੂੰ ਉਹਦੀ ਵੀਡੀਓ ਕੀਤੀ ਹੈ ਤਿਆਰ। ਮਤਲਬ ਕਿ ਤੁਹਾਡੇ ਦੋ ਦੋ ਬੱਚਿਆਂ ਦੀ ਚੀਜ਼ਾਂ ਆ ਰਹੀਆਂ ਨੇ ਇੱਕੋ ਮਹੀਨੇ ਦੇ ਵਿੱਚ, ਕਿੰਨਾ ਕਿੰਨਾ ਚਾਅ ਹੁੰਦਾ ਹੈ।
ਜੀ।
ਤੇ ਸਾਰੰਗ ਦਾ ਪੰਦਰਾਂ ਨੂੰ ਆ ਰਿਹਾ, ਅੱਜ ਕੱਲ੍ਹ ਨੂੰ ਫਿਰ ਮੇਰੇ ਖਿਆਲ ਬਾਰਾਂ ਤਰੀਕ ਨੂੰ, ਹਾਂਜੀ, ਅੱਜ ਆਪਾਂ ਦੇਖਿਆ ਪ੍ਰੀਮੀਅਰ ਤੇ ਕੱਲ੍ਹ ਫਿਲਮ ਰਿਲੀਜ਼ ਹੋ ਜਾਣੀ ਆ, ਸਾਰੀ ਦੁਨੀਆ ਨੇ ਦੇਖਣੀ ਆ, ਔਰ ਪੰਦਰਾਂ ਨੂੰ ਸਾਰੰਗ ਦਾ ਗਾਣਾ ਰਿਲੀਜ਼ ਹੋ ਜਾਣਾ।
ਫਿਲਮ ਆ ਰਹੀ ਹੈ। ਹਾਂਜੀ।
ਸਾਡੇ ਪਰਿਵਾਰ ਦੇ ਦੋ ਦੋ ਬੱਚਿਆਂ ਦੇ ਚੀਜ਼ਾਂ ਅੱਗੇ ਆ ਰਹੀਆਂ ਨੇ ਔਰ ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ।
ਇਹ ਕਮਾਲ ਹੀ, ਕਿੰਨੇ ਮਾਣ ਵਾਲੀ ਗੱਲ ਹੈ। ਜੀ, ਅਹ ਨਾ ਕੋ- ਜਦੋਂ ਕੋਈ ਵੀ ਸਪੈਸ਼ਲ ਓਕੇਸ਼ਨ ਹੁੰਦਾ ਜਾਂ ਕੋਈ ਖਾਸ ਤਿਉਹਾਰ ਹੁੰਦਾ, ਤੁਸੀਂ ਸਰਦੂਲ ਸਿਕੰਦਰ ਜੀ ਦੀ ਸਮਾਧ ਤੇ ਖਾਸ ਤੌਰ ਤੇ ਜਾਂਦੇ ਹੋ, ਉਹਨਾਂ ਨੂੰ ਯਾਦ ਕਰਦੇ ਹੋ ਤੇ ਹਨਾ ਉੱਥੇ ਹੁਣ ਕੁਝ ਬਣਾ ਵੀ ਰਹੇ ਹੋ ਤੁਸੀਂ ਹਨਾ, ਤੇ ਉਸ ਬਾਰੇ ਮੈਂ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਹਾਂ, ਇਹ ਹੈ ਕਿ ਬਸ ਉੱਥੇ ਉਹਨਾਂ ਦਾ ਜਿਹੜਾ ਸਰੀਰ ਹੈ ਪੰਜਾਂ ਤੱਤਾਂ ਦਾ, ਉਹ ਉੱਥੇ ਆਰਾਮ ਕਰ ਰਿਹਾ ਹੈ। ਰੂਹ ਤਾਂ ਮੇਰੇ ਨਾਲ ਹੈ ਉਹਨਾਂ ਦੀ, ਤੇ ਜਦੋਂ ਜਦੋਂ ਮੈਂ ਉੱਥੇ ਜਾਂਦੀ ਹਾਂ ਮੈਨੂੰ ਸਕੂਨ ਮਿਲਦਾ ਹੈ। ਉੱਥੇ ਜਾ ਕੇ ਉਹਨਾਂ ਲਈ ਫਾਤਿਹਾ ਪੜ੍ਹਦੀ ਹਾਂ, ਉਹਨਾਂ ਲਈ ਦੁਆ ਕਰਦੀ ਹਾਂ, ਉਹਨਾਂ ਦੇ ਸਕੂਨ ਦੀ ਦੁਆ ਕਰਦੀ ਹਾਂ, ਉਹਨਾਂ ਦੀ ਬਖਸ਼ਿਸ਼ ਦੀ, ਬਖਸ਼ੀ ਹੋਈ ਰੂਹ ਆ ਤਾਂ ਰੱਬ ਦੀ। ਤੇ ਉੱਥੇ ਹੁਣ ਉੱਥੇ ਕੰਮ ਚੱਲ ਰਿਹਾ, ਸੰਗਮਰ ਵਾਈਟ ਸੰਗਮਰਮਰ ਦਾ ਉੱਥੇ ਕੰਮ ਕਰਵਾਇਆ, ਹੁਣ ਚਾਰ ਦੀਵਾਰੀ ਵੀ ਚੱਲ ਰਹੀ ਆ। ਬਸ ਜਿਹਦੇ ਜਿੱਦਾਂ ਪਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਦਿੰਦੇ ਰਹਿਣਗੇ, ਆਪਾਂ ਉਹਨਾਂ ਉਹਨਾਂ ਆਪਣੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਉੱਥੇ ਸਾਰਾ ਕੁਝ ਕਰਦੇ ਰਵਾਂਗੇ।
ਜੀ, ਤੇ ਮੈਂ ਜ਼ਰੂਰ ਮਤਲਬ ਇਸ ਗੱਲ ਤੋਂ ਹਰ ਕਿਸੇ ਨੂੰ ਜ਼ਰੂਰ ਖੁਸ਼ੀ ਹੋਏਗੀ ਜਦੋਂ ਮਤਲਬ ਉੱਥੇ ਕੰਮ ਸ਼ੁਰੂ ਹੋਇਆ, ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕੀਤਾ, ਤੁਸੀਂ ਜਾਂਦੇ ਹੋ ਉੱਥੇ ਹਨਾ, ਉਹਨਾਂ ਨੂੰ ਯਾਦ ਕਰਦੇ ਹੋ ਆਪਣੇ ਖਾਸ ਦਿਨਾਂ ਤੇ, ਖਾਸ ਓਕੇਸ਼ਨ ਤੇ, ਤੇ ਹਰ ਕੋਈ ਬਹੁਤ ਜ਼ਿਆਦਾ ਖੁਸ਼ ਹੁੰਦਾ ਉਹ ਸਭ ਕੁਝ ਦੇਖ ਕੇ। ਫੈਨਸ ਦਾ ਪਿਆਰ ਮਿਲਦਾ ਹੈ, ਇੰਨਾ ਪਿਆਰ ਤੁਹਾਨੂੰ ਇੱਥੇ ਵੀ ਮਿਲ ਰਿਹਾ, ਤੁਹਾਡੇ ਚਾਹਣ ਵਾਲੇ ਇੱਥੇ ਪਹੁੰਚ ਰਹੇ ਆ। ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਦੇ ਵਿੱਚ?
ਬਸ ਇਹ ਕਹਾਂਗੀ ਕਿ ਸਹੀ ਚੀਜ਼ਾਂ ਦੇ ਨਾਲ ਜੁੜੇ ਰਹੋ, ਚੰਗੇ ਰਸਤੇ ਤੇ, ਆਪਣੇ ਬੱਚਿਆਂ ਨੂੰ ਚੰਗੀਆਂ ਫਿਲਮਾਂ, ਸਾਹਿਤਕ ਫਿਲਮਾਂ, ਆਪਣੇ ਕਲਚਰ ਦੇ ਨਾਲ ਜੁੜੀਆਂ ਹੋਈਆਂ ਫਿਲਮਾਂ, ਗਾਣੇ, ਮਿਊਜ਼ਿਕ, ਆਪਣੇ ਪੰਜਾਬ ਦਾ ਜੋ ਮਿਊਜ਼ਿਕ ਆ, ਜੋ ਸਾਹਿਤ ਆ, ਉਹਦੇ ਨਾਲ ਜੋੜ ਕੇ ਰੱਖੋ ਕਿ ਆਪਣਾ ਪੰਜਾਬੀ ਵਿਰਸਾ ਜਿਹੜਾ ਬਹੁਤ ਉੱਚਾ ਤੇ ਸੁੱਚਾ ਹੈ, ਬੜਾ ਅਮੀਰ ਵਿਰਸਾ ਹੈ। ਸਾਰੀ ਦੁਨੀਆ ਸਾਡੇ ਵਿਰਸੇ ਦੀ ਕਾਪੀ ਕਰਦੀ ਆ, ਤੇ ਪਰ ਅਸੀਂ ਓਰੀਜਨਲ ਆ, ਸੋ ਆਪਣੇ ਓਰੀਜਨਲ ਦੇ ਨਾਲ ਜੋੜੋ ਆਪਣੇ ਬੱਚਿਆਂ ਨੂੰ।